ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਜਿਸ ਸਮੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਰਾਮਸਰ ਤੀਰਥ ਦੇ ਕਿਨਾਰੇ ਤੇ ਭਾਈ ਸਾਹਿਬ ਗੁਰਦਾਸ ਜੀ ਦੇ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾ ਰਹੇ ਸਨ, ਉਸ ਸਮੇਂ ਇੱਕ ਦਿਨ ਸਤਿਗੁਰੂ ਪਾਤਸ਼ਾਹ ਮਹਾਰਾਜ ਭਾਈ ਗੁਰਦਾਸ ਜੀ ਨਾਲ ਬਚਨ ਕਰਨ ਲੱਗੇ ਕਿ ਭਾਈ ਗੁਰਦਾਸ ਜੀ, ਆਉਣ ਵਾਲਾ ਸਮਾਂ ਬੜਾ ਭਿਅੰਕਰ ਆ ਰਿਹਾ ਹੈ। ਕਲਯੁਗ ਦਾ ਇਤਨਾ ਪ੍ਰਤਾਪ ਹੋ ਜਾਣਾ ਹੈ ਕਿ ਕਿਸੇ ਦੇ ਮੂੰਹ ਤੋਂ ਪਰਮੇਸ਼ਰ ਦਾ ਨਾਮ ਉਚਾਰਨ ਹੀ ਨਹੀਂ ਹੋਵੇਗਾ। ਸਾਰਿਆਂ ਦੀ ਬਿਰਤੀ ਮਾਇਕ ਪਦਾਰਥਾਂ ਵਿੱਚ ਉਲਝ ਜਾਏਗੀ, ਪਾਪ ਦਾ ਵਰਤਾਰਾ ਵਰਤੇਗਾ ਔਰ ਦਿਨੋਂ ਦਿਨ ਇਹ ਕਲਯੁਗ ਵਧੇਗਾ। ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਭਾਈ ਗੁਰਦਾਸ ਜੀ ਕਹਿਣ ਲੱਗੇ, ਮਹਾਰਾਜ, ਇਸ ਕਲਯੁਗ ਦੇ ਅਵਤਾਰ ਆਪ ਜੀ ਹੋ, ਆਪ ਜੀ ਕੋਈ ਕਲਯੁਗੀ ਜੀਵਾਂ ਦੇ ਕਲਿਆਣ ਦਾ ਰਸਤਾ ਕੱਢੋ, ਕੋਈ ਐਸਾ ਮਾਰਗ ਦੱਸੋ ਜਿਹਦੇ ਨਾਲ ਸਾਰਿਆਂ ਦਾ ਭਲਾ ਹੋ ਜਾਵੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਗੁਰਦਾਸ ਜੀ ਦੀ ਬੇਨਤੀ ਸੁਣ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜੋ ਪਾਵਨ ਪਵਿੱਤਰ ਬਾਣੀ ਸੁਖਮਨੀ ਸਾਹਿਬ ਉਚਾਰਨ ਕੀਤੀ ਹੈ, ਸੁਖਮਨੀ ਸਾਹਿਬ ਦਾ ਮਹਾਤਮ ਅਖੀਰ ਵਿੱਚ ਦੱਸਿਆ ਹੈ, ਜਿਸ ਮਨ ਬਸੈ ਸੁਣੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਿਹੜਾ ਗੁਰਮੁਖ ਚੌਵੀ ਘੰਟਿਆਂ ਵਿੱਚ ਇੱਕ ਵੀ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ ਕਰ ਲਵੇਗਾ, ਉਹਦੇ ਚੌਵੀ ਹਜ਼ਾਰ ਸਵਾਸਾਂ ਦਾ ਭਲਾ ਹੋਵੇਗਾ, ਚੌਵੀ ਘੰਟੇ ਸਫਲੇ ਹੋਣਗੇ, ਜੀਵਨ ਸਫਲਾ ਹੋਵੇਗਾ। ਸੋ ਇਹ ਚੌਵੀ ਅਸ਼ਟਪਦੀਆਂ ਦਾ, ਚੌਵੀ ਸ਼ਲੋਕਾਂ ਦਾ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ। ਜੈਸੇ ਭਾਰਤ ਮਤ ਦੇ ਵਿੱਚ, ਬਾਕੀ ਅਨਮਤਾਂ ਦੇ ਵਿੱਚ ਹੋਰ ਗ੍ਰੰਥਾਂ ਦੇ ਸਤੋਤਰ ਪਾਠ ਆਦਿਕ ਹੁੰਦੇ ਹਨ, ਗੁਰੂ ਘਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਮਹਾਤਮ ਵਿਸ਼ੇਸ਼ ਕਰਕੇ ਹੈ।